ਧੰਨ ਧੰਨ ਸਾਹਿਬ ਸ੍ਰੀ Guru Tegh Bahadur Ji ਦੇ 350ਵੇਂ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਯੂਨੀਵਰਸਲ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਗੁਰਦੁਆਰਾ ਗੁਰੂ ਨਾਨਕ ਦਰਬਾਰ, ਅਰਬਨ ਅਸਟੇਟ ਫੇਜ਼ 1, ਪਟਿਆਲਾ ਵਿਖੇ ਵਿਸ਼ਾਲ Bal Darbar ਕਰਵਾਇਆ ਗਿਆ। ਇਹ ਸਾਰਾ ਉਪਰਾਲਾ ਯੂਨੀਵਰਸਲ ਸਿੱਖ ਵੈਲਫੇਅਰ ਸੁਸਾਇਟੀ ਅਤੇ ਇਸ ਦੀ ਇਕਾਈ Nishkam Seva Dal ਬਹਾਦਰਗੜ੍ਹ ਅਤੇ ਸ਼ਹੀਦ ਭਾਈ ਤਾਰੂ ਸਿੰਘ Seva ਦਲ ਵੱਲੋਂ ਕੀਤਾ ਗਿਆ। ਇਸ ਸਮਾਗਮ ਵਿੱਚ ਸਾਰੇ ਗੁਰਮਤਿ ਕਾਰਜ, ਕੀਰਤਨ, ਸ਼ਬਦ ਵਿਚਾਰ, ਅਰਦਾਸ ਅਤੇ ਹੁਕਮਨਾਮਾ ਖਾਸ ਤੌਰ ਤੇ ਬੱਚਿਆਂ ਵੱਲੋਂ ਹੀ ਕਰਵਾਏ ਗਏ। Bal Darbar ਦਾ ਮੰਤਵ ਭਵਿੱਖ ਦੀ ਪੀੜ੍ਹੀ ਨੂੰ ਗੁਰਮਤਿ ਨਾਲ ਜੋੜਨਾ ਅਤੇ ਬੱਚਿਆਂ ਵਿੱਚ ਸਿੱਖੀ ਪ੍ਰਤੀ ਰੁਝਾਨ ਪੈਦਾ ਕਰਨਾ ਸੀ। ਇਸ ਮੌਕੇ ਪ੍ਰਸਿੱਧ ਧਾਰਮਿਕ ਸ਼ਖਸੀਅਤਾਂ ਵਜੋਂ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਹਨਾਂ ਨੇ ਬੱਚਿਆਂ ਦਾ ਹੌਸਲਾ ਵਧਾਇਆ ਅਤੇ ਇਨਾਮ ਵੰਡੇ। ਡਾਕਟਰ ਦਰਦੀ ਨੇ ਕਿਹਾ ਕਿ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਇਹ ਉਪਰਾਲੇ ਬਹੁਤ ਹੀ ਕਾਬਿਲੇ ਤਾਰੀਫ ਹਨ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਸੇਵਾਦਾਰ ਹਰਜੀਤ ਸਿੰਘ, ਬਲਕਾਰ ਸਿੰਘ ਅਤੇ ਸਤਨਾਮ ਸਿੰਘ ਨੇ ਵੱਧ ਕੇ ਸੇਵਾ ਕੀਤੀ ਅਤੇ ਯੋਗਦਾਨ ਪਾਇਆ। ਇਸ ਦੇ ਨਾਲ ਹੀ ਮਹਿਮਾਨਾਂ ਵਿੱਚ ਜਗਜੀਤ ਸਿੰਘ ਸੱਗੂ ਵੀ ਮੌਜੂਦ ਰਹੇ। ਕੁਲਵੰਤ ਸਿੰਘ ਪ੍ਰੇਮੀ, ਸੁਰਜੀਤ ਸਿੰਘ, ਜਸਵੰਤ ਸਿੰਘ ਪ੍ਰੇਮੀ, ਹਰੀ ਸਿੰਘ, ਜਤਿੰਦਰਪਾਲ ਸਿੰਘ, ਪਰਮਜੀਤ ਸਿੰਘ ਮੈਨੇਜਰ Chardi Kala ਟਾਈਮ ਟੀਵੀ ਅਤੇ ਹੋਰ ਗੁਰਸਿੱਖ ਹਾਜ਼ਰ ਸਨ। ਸਮਾਗਮ ਦੌਰਾਨ Yadvinder Singh, chairman founder Universal Sikh Welfare Society ਨੇ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਦਾ ਵਿਸ਼ੇਸ਼ ਸਨਮਾਨ ਕੀਤਾ।
ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ, ਸੁਣ ਸੁਣ ਜੀਵਾ ਤੇਰੀ ਬਾਣੀ।
ਪਾਰ ਬ੍ਰਹਮ ਗੁਰ ਸ਼ਬਦ ਹੈ ਸਤਸੰਗ ਸਮਾਣੀ। ਇਹ ਵਾਹਿਗੁਰੂ ਦਾ ਜੋ ਸ਼ਬਦ ਹੈ, ਇਹ ਉਹ ਪਾਰ ਬ੍ਰਹਮ ਪਰਮੇਸ਼ਰ ਅਤੇ ਵਾਹਿਗੁਰੂ ਹੈ ਅਤੇ ਇਸ ਦੀ ਪ੍ਰਾਪਤੀ ਸਤਸੰਗ ਵਿੱਚੋਂ ਹੁੰਦੀ ਹੈ, ਸੰਗਤ ਵਿੱਚੋਂ ਹੁੰਦੀ ਹੈ। ਤੇ ਅਸੀਂ ਕਿਉਂ ਨਾ ਵਾਹਿਗੁਰੂ ਅੱਗੇ ਸਿਰ ਝੁਕਾ ਕੇ ਸ਼ੁਕਰ ਕਰੀਏ, ਹੇ ਵਾਹਿਗੁਰੂ ਜੀ, ਤੁਸੀਂ ਸਾਨੂੰ ਇੰਨੀ ਕਮਾਲ ਦੀ ਸੰਗਤ ਦਿੱਤੀ ਹੈ।
ਕਿ ਅਸੀਂ ਤੁਹਾਡੇ ਵਾਹਿਗੁਰੂ ਦੇ ਦਰਬਾਰ ਵਿੱਚ ਬੈਠਣ ਵਾਲੇ ਦੁਨੀਆ ਦੇ ਖੁਸ਼ਕਿਸਮਤ ਇਨਸਾਨ ਬਣ ਗਏ ਤੇ ਫਿਰ ਤੁਹਾਡੀ ਬਾਣੀ ਸੁਣ ਕੇ, ਸ਼ਬਦ ਸੁਣ ਕੇ ਅਸੀਂ ਵਾਹਿਗੁਰੂ ਦੇ ਦਰਸ਼ਨ ਕਰ ਲੈਂਦੇ ਹਾਂ, ਵਾਹਿਗੁਰੂ ਨਾਲ ਗੱਲਾਂ ਕਰ ਲੈਂਦੇ ਹਾਂ। ਇਸ ਤੋਂ ਵੱਡੀ ਦਾਤ ਸੰਸਾਰ ਦੇ ਕਿਸੇ ਇਨਸਾਨ ਪਾਸ ਨਹੀਂ ਹੈ, ਜੋ ਗੁਰੂ ਨਾਨਕ ਦੇ ਦਰਗਾਹ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਖਸ਼ਿਸ਼ ਹੋਈ ਹੈ। ਇਹ ਯੂਨੀਵਰਸਲ ਵੈਲਫੇਅਰ, ਖਾਸ ਕਰਕੇ ਫੇਜ਼ 2 ਦੀ ਸੰਗਤ, ਮੈਂ ਬਹੁਤ ਪ੍ਰਭਾਵਿਤ ਹਾਂ। ਤੁਹਾਡੇ ਚੋਂ ਬਹੁਤ ਸਾਰੀ ਸੰਗਤ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਵਿਖੇ ਵੀ ਆਉਂਦੇ ਹੈ। ਮੈਂ ਸਾਹਿਬ ਯਾਦਵਿੰਦਰ ਸਿੰਘ ਜੀ ਨੂੰ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਦੀ Seva ਨੂੰ ਖਾਲਸਾ ਪੰਥ ਦੇ ਪੰਜੇ ਤਖਤਾਂ ਨੇ ਪ੍ਰਮਾਣਿਤ ਕੀਤਾ ਹੈ, ਤਸਦੀਕ ਕੀਤਾ ਹੈ ਅਤੇ ਉਹਨਾਂ ਦਾ ਸਨਮਾਨ ਕੀਤਾ ਹੈ।
ਬੋਲੇ ਸੋ ਨਿਹਾਲ।
ਸੋ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਇਸ ਸੰਗਤ ਵਿੱਚ ਭਾਈ ਯਾਦਵਿੰਦਰ ਸਿੰਘ ਜੀ ਵਰਗੇ ਮਹਾਂਪੁਰਸ਼ ਸੇਵਾ ਕਰਦੇ ਹਨ ਅਤੇ ਜੋ ਸੇਵਾ ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਜੀ ਵਿਖੇ ਸਵਾਦਿਸ਼ਟ ਲੰਗਰ ਬਣਾ ਕੇ ਗੁਰਮਰਿਆਦਾ ਅਨੁਸਾਰ ਵਧੀਆ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾਉਣ ਦੀ ਸੇਵਾ ਸ਼ੁਰੂ ਕੀਤੀ ਹੈ। ਮੈਂ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਕੇ ਇਹਨਾਂ ਨੂੰ ਵਧਾਈ।
ਸੋ ਇਸੇ ਤਰ੍ਹਾਂ ਹੀ ਇਹ ਲਗਨ ਲੱਗਦੀ ਹੈ ਸਾਨੂੰ ਵੀ। ਅਸੀਂ ਵੀ ਇਸ ਪਾਸੇ ਜਦੋਂ ਲੱਗੇ ਕਿ ਸਾਡੇ ਮਾਂ-ਬਾਪ ਸਮਝਦਾ, ਮਾਂ ਜੋ ਚਾਹਵੇ ਆਪਣੇ ਬੱਚੇ ਨੂੰ ਭਗਤ ਬਣਾ ਸਕਦੀ ਹੈ, ਸੂਰਮਾ ਬਣਾ ਸਕਦੀ ਹੈ, ਦਾਨੀ ਬਣਾ ਸਕਦੀ ਹੈ। ਮਾਂ ਦੀ ਸਿੱਖਿਆ। ਤੇ ਜੇ ਆਪ ਹੀ ਮਾਂ ਪਹਿਲਾਂ ਹੀ ਸੀਰੀਅਲ ਦੇਖ ਕੇ ਬੈਠੀ ਹੋਈ ਟੀਵੀ ਤੇ, ਅੱਜ ਕਿਹੜਾ ਸੀਰੀਅਲ ਆਉਣਾ ਹੈ, ਤੇ ਬੱਚਿਆਂ ਨੇ ਗੁਰਮਤਿ ਵਾਲੇ ਪਾਸੇ ਕਿੱਥੋਂ ਲੱਗਣਾ? ਆਪਣੇ ਬੱਚਿਆਂ ਨੂੰ ਆਪ ਵੀ ਤੇ ਭੈਣਾਂ ਵੀ, ਮਾਤਾਵਾਂ ਨੂੰ ਵੀ ਬੇਨਤੀ ਹੈ, ਆਪਣੇ ਘਰਾਂ ਵਿੱਚ ਨਿਤਨੇਮ ਕਰਿਆ ਕਰੀਏ, ਆਪਣੇ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦਈਏ ਤੇ ਗੁਰੂ ਘਰ ਉਹਨਾਂ ਨੂੰ ਭੇਜਿਆ ਕਰੀਏ। ਸੋ ਦਰਦੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਨਾਲ ਵੀਰ ਯਾਦਵਿੰਦਰ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਸ ਪਿੰਡ ਦੇ ਵਿੱਚ ਕੋਈ ਪ੍ਰਚਾਰਕ ਹੋਵੇ, ਪਹਿਲਵਾਨ ਹੋਵੇ, ਖਿਡਾਰੀ ਹੋਵੇ, ਤੇ ਉਹ ਆਪਣੇ ਇਲਾਕੇ ਦਾ, ਆਪਣੇ ਪਿੰਡ ਦਾ ਨਾਮ ਉੱਚਾ ਕਰਦਾ ਹੈ। ਅਰਬਨ ਅਸਟੇਟ ਫੇਜ਼ 1 ਗੁਰਦੁਆਰਾ ਗੁਰੂ ਨਾਨਕ ਦਰਬਾਰ ਵੱਲੋਂ ਸਾਨੂੰ ਇਹ ਫਖਰ ਹੈ, ਸਾਡੇ ਕੋਲ ਵੀ ਯਾਦਵਿੰਦਰ ਸਿੰਘ ਜੀ ਇੱਥੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਨੇ ਗੁਰੂ ਨਾਨਕ ਦਰਬਾਰ ਅਰਬਨ ਅਸਟੇਟ ਫੇਜ਼ 1 ਦਾ ਨਾਮ ਉੱਚਾ ਕੀਤਾ ਹੈ।